ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਐ ਪੇਖੂੰ ਸਦਾ ਹਜੂਰ। ਹੇ ਸੱਜਣ, ਮੈਂ ਸਦਾ ਤੇਰੇ ਪੈਰਾਂ ਦੀ ਖਾਕ ਹੋਇਆ ਰਹਾਂ। ਹੇ ਗੁਰੂ ਸੱਜਣ, ਹੇ ਮੇਰੇ ਗੁਰੂ ਪਿਤਾ ਜੀ, ਮੈਂ ਤੇਰੇ ਚਰਨਾਂ ਦੀ ਸਦਾ ਧੂਰ ਬਣਿਆ ਰਹਾਂ। ਨਾਨਕ ਸਰਨ ਤੁਹਾਰੀਐ ਪੇਖੂੰ ਸਦਾ ਹਜੂਰ। ਮੈਂ ਅਰਦਾਸ ਕਰਦਾ ਹਾਂ, ਮੈਂ ਤੇਰੀ ਸ਼ਰਨ ਪਿਆ ਰਹਾਂ ਅਤੇ ਤੈਨੂੰ ਹੀ ਆਪਣੇ ਅੰਗ ਸੰਗ ਵੇਖਾਂ। ਮਹੱਲਾ ਪੰਜਵਾਂ। ਪਤਿਤ ਪੁਨੀਤ ਅਸੰਖ ਹੋਏ ਹਰ ਚਰਨੀ ਮਨ ਲਾਗ। ਵਿਕਾਰਾਂ ਵਿੱਚ ਡਿੱਗੇ ਹੋਏ ਵੀ ਬੇਅੰਤ ਜੀਵ ਪਵਿੱਤਰ ਹੋ ਜਾਂਦੇ ਹਨ, ਜੇ ਉਹਨਾਂ ਦਾ ਮਨ ਪ੍ਰਭੂ ਦੇ ਚਰਨਾਂ ਵਿੱਚ ਲੱਗ ਜਾਏ ਤਾਂ। ਭੈੜੀ ਤੋਂ ਭੈੜੀ ਮੱਤ ਵਾਲਾ ਵੀ, ਵਿਕਾਰੀ ਤੋਂ ਵਿਕਾਰੀ ਮਨੁੱਖ ਵੀ ਪਵਿੱਤਰ ਹੋ ਜਾਂਦਾ ਜੇ ਗੁਰੂ ਚਰਨਾਂ ਨਾਲ ਜੁੜ ਜੇ ਤਾਂ। ਗੁਰੂ ਚਰਨ ਕਿਹੜੇ ਨੇ? ਗੁਰੂ ਦੇ ਸ਼ਬਦ। ਜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਨੂੰ ਸੁਧਾਰ ਲਵੇ। ਅੱਠ ਸੱਠ ਤੀਰਥ ਨਾਮ ਪ੍ਰਭ, ਜਿਸ ਨਾਨਕ ਮਸਤਕ ਭਾਗ। ਮਹਾਰਾਜ ਸਮਝਾਉਣਾ ਕਰਦੇ ਨੇ, ਪ੍ਰਭੂ ਦਾ ਨਾਮ ਹੀ ਅਠਾਹਠ ਤੀਰਥ ਹੈ, ਪਰ ਹੇ ਨਾਨਕ, ਇਹ ਉਸ ਨੂੰ ਮਿਲਦਾ ਹੈ ਜਿਸ ਦੇ ਮੱਥੇ ਤੇ ਭਾਗ ਲਿਖੇ ਹਨ। ਮੱਥੇ ਦੇ ਭਾਗ ਆਪਾਂ ਆਪ ਲਿਖਣੇ ਆ ਜੀ। ਗੁਰਬਾਣੀ ਨੇ ਲਿਖਿਆ, ਗੁਰੂ ਨਾਨਕ ਸਾਹਿਬ ਨੇ ਲਿਖਿਆ, ਕਰ ਕਰ ਕਰਨਾ ਲਿਖ ਲੈ ਜਾਓ। ਜਪਜੀ ਸਾਹਿਬ 'ਚ ਪੰਕਤੀ ਆਉਂਦੀ ਆ ਵੀ ਆਪਣੇ ਚੰਗੇ ਕਰਮ ਕਰਕੇ ਆਪਣੇ ਮੱਥੇ ਦੇ ਭਾਗ ਲਿਖਦਾ ਇਨਸਾਨ, ਆਪਣੀ ਕਿਸਮਤ ਆਪ ਲਿਖਦਾ ਚੰਗੀ ਕਰਮ ਕਰਕੇ। ਮਨੁੱਖੇ ਜਨਮ ਦੇ ਵਿੱਚ ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰਨੇ, ਨਾਮ ਬਾਣੀ ਨਾਲ ਜੁੜਿਆ ਰਹਿਣਾ, ਨਿਮਰਤਾ ਰੱਖਣੀ, ਚੰਗੇ ਕਰਮਾਂ ਦੀ ਫਾਈਲ ਤਿਆਰ ਹੋ ਜਾਂਦੀ ਹੈ ਤੇ ਮੱਥੇ ਦੇ ਭਾਗ ਚੰਗੇ ਹੋ ਜਾਂਦੇ ਨੇ। ਪੌੜੀ। ਨਿਤ ਜਪੀਏ ਸਾਸ ਗਰਾਸ ਨੌ ਪਰਵਰਦਗਾਰ ਦਾ। ਲੈ ਮੱਥੇ ਦੇ ਭਾਗ ਹੁਣ ਬਣਨੇ ਆ ਜਦੋਂ ਪਾਲਣਹਾਰ ਪ੍ਰਭੂ ਦਾ ਨਾਮ ਰੋਜ਼ ਸਾਹ ਲੈਂਦਿਆਂ ਤੇ ਖਾਂਦਿਆਂ ਹਰ ਵੇਲੇ ਜਪਣਾ ਚਾਹੀਦਾ ਹੈ। ਖਾਂਦਿਆਂ, ਪਹਿਨਦਿਆਂ, ਸੌਂਦਿਆਂ, ਉੱਠਦਿਆਂ, ਤੁਰਿਆਂ ਫਿਰਦਿਆਂ, ਆਪਦਾ ਕਾਰੋਬਾਰ ਕਰਦਿਆਂ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਣਾ, ਇਹ ਚੰਗੇ ਭਾਗ ਬਣ ਜਾਂਦੇ ਨੇ ਮੱਥੇ ਦੇ।
ਨਿਤ ਜਪੀਏ ਸਾਸ ਗਰਾਸ ਨਉ ਪਰਵਰਦਗਾਰ ਦਾ। ਮਹਾਰਾਜ ਕਹਿੰਦੇ ਹਰ ਰੋਜ਼ ਸਾਸ ਗਰਾਸ ਖਾਂਦਾ ਪੀਂਦਾ ਜਪ ਪ੍ਰਭੂ ਪਰਮਾਤਮਾ ਨੂੰ। ਜਿਸ ਨੂੰ ਕਰੇ ਰਹਮ ਤਿਸ ਨਾ ਵਿਸਾਰਦਾ। ਰਹਮ ਦਾ ਮਤਲਬ ਹੈ ਉਹ ਪ੍ਰਭੂ ਜਿਸ ਬੰਦੇ ਉੱਤੇ ਮਿਹਰ ਕਰਦਾ ਹੈ ਉਸ ਨੂੰ ਆਪਣੇ ਮਨੋਂ ਭੁਲਾਉਂਦਾ ਨਹੀਂ। ਆਪ ਉਪਾਵਣ ਹਾਰ ਆਪੇ ਹੀ ਮਾਰਦਾ। ਉਹ ਆਪ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ ਤੇ ਆਪ ਹੀ ਮਾਰਦਾ ਹੈ। ਬਿਧ ਕੋਈ ਬਣ ਜੇ, ਇੱਥੇ ਗੱਲ ਮੁੱਕਦੀ ਆ ਨਾ, ਬਿਧ ਜਿਹੜੀ ਮਰਜ਼ੀ ਬਣ ਜੇ। ਜੇ ਹੁਣ ਇੱਕ ਦਿਨ ਉਹ ਭਾਈ ਸਾਹਿਬ ਗੱਲ ਕਰਦਾ ਸੀ ਵੀ ਐਂ ਤੇ ਜਿਉਂ ਮਤਲਬ ਆ ਵੀ ਗਰੀਬ ਇਲਾਜ ਨਹੀਂ ਕਰਾ ਸਕਦਾ, ਬਿਲਕੁਲ ਇਹ ਤਾਂ ਗੱਲ ਸੱਚੀ ਆ ਵੀ ਗਰੀਬ ਆਪਣਾ ਇਲਾਜ ਨਹੀਂ ਕਰਾ ਸਕਦਾ ਬਿਮਾਰੀ ਠਮਾਰੀ ਦਾ, ਪੈਸੇ ਦੀ ਤੰਗੀ ਹੁੰਦੀ ਆ, ਘਰ ਦਾ ਰਾਸ਼ਨ ਪਾਣੀ ਮਸਾਂ ਚੱਲਦਾ ਗਰੀਬ ਆਦਮੀ ਦਾ, ਉਹ ਫਿਰ ਇਲਾਜ ਮਹਿੰਗਾ ਇਲਾਜ ਨਹੀਂ ਕਰਾ ਸਕਦਾ। ਚਲੋ ਮੰਨ ਲੈਂਦੇ ਹਾਂ ਇਹ ਗੱਲ, ਪਰ ਮੌਤ ਤਾਂ ਫਿਰ ਮਹਿੰਗੇ ਇਲਾਜ ਵਾਲਿਆਂ ਨੂੰ ਵੀ ਆ ਜਾਂਦੀ ਆ ਜੇ ਇੱਕ ਮੰਨੀਏ ਤਾਂ, ਜੇ ਦੂਜਾ ਪੱਖ ਦੇਖੀਏ ਤਾਂ ਵੀ ਲੱਖਾਂ ਰੁਪਈਏ ਝੁਕਾਉਣ ਵਾਲੇ ਮੌਤ ਤਾਂ ਉਹਨਾਂ ਨੂੰ ਵੀ ਆ ਜਾਂਦੀ ਹੈ। ਕਹਿਣ ਦਾ ਭਾਵ ਆ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਇੱਥੇ ਗੁਰਬਾਣੀ 'ਚ ਲਿਖਿਆ ਵੀ ਅਕਾ ਅਕਾਲ ਪੁਰਖ ਵਾਹਿਗੁਰੂ ਆਪ ਹੀ ਪੈਦਾ ਕਰਦਾ ਜੀਵਾਂ ਨੂੰ ਤੇ ਆਪ ਹੀ ਮਾਰਦਾ ਹੈ, ਵਿਧ ਬਣ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਗਰੀਬ ਦੀ ਮੌਤ ਆਏ ਹੋ ਜਾਂਦੀ, ਮੰਨ ਲਓ ਵੀ ਇਹ ਤੋਂ ਇਲਾਜ ਨਹੀਂ ਕਰਾਇਆ ਗਿਆ। ਅਮੀਰ ਤਾਂ ਇਲਾਜ ਬਹੁਤ ਕਰਾਉਂਦਾ, ਮੌਤ ਤਾਂ ਉਹਦੀ ਵੀ ਹੋ ਜਾਂਦੀ ਹੈ। ਚਲੋ ਥੋੜ੍ਹਾ ਜਿਹਾ ਬਰੀਕੀ ਵਸਾ ਤੇ ਵਿਸਾ ਧਿਆਨ ਨਾਲ ਸਮਝਿਓ ਜੀ ਗੱਲ ਇਹ। ਮਹਾਰਾਜ ਕਹਿੰਦੇ ਸਭ ਕਿਛ ਜਾਣੇ ਜਾਣ ਬੁੱਝ ਵਿਚਾਰਦਾ। ਉਹ ਅੰਤਰਜਾਮੀ ਜੀਵਾਂ ਦੇ ਦਿਲ ਦੀ ਹਰੇਕ ਗੱਲ ਜਾਣਦਾ ਹੈ ਤੇ ਉਸ ਨੂੰ ਸਮਝ ਕੇ ਉਸ ਤੇ ਵਿਚਾਰ ਵੀ ਕਰਦਾ ਹੈ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਵਾਹ, ਮਹਾਰਾਜ ਕਹਿੰਦੇ ਇੱਕ ਪਲ ਵਿੱਚ ਕੁਦਰਤ ਦੇ ਅਨੇਕਾਂ ਰੂਪ ਬਣ ਜਾਂਦੇ ਹਨ। ਕੁਦਰਤ, ਪੇੜ ਪੌਦੇ, ਜੀਵ ਜੰਤੂ, ਪਸ਼ੂ ਪੰਛੀ, ਮਨੁੱਖਤਾ, ਅੰਡਜ ਜੇਰਜ ਸੇਤਜ ਉਤਭੁਜ, ਪਸੀਨੇ ਤੋਂ ਪੈਦਾ ਹੋਣ ਵਾਲੇ ਜੀਵ, ਧਰਤੀ ਵਿੱਚ ਉੱਗਣ ਵਾਲੇ, ਜੇਰ ਤੋਂ ਪੈਦਾ ਹੋਣ ਵਾਲੇ, ਆਂਡਿਆਂ ਚੋਂ ਪੈਦਾ ਹੋਣ ਵਾਲੇ। ਬਸ ਮਹਾਰਾਜ ਦੱਸਦੇ ਨੇ ਇੱਕ ਪਲਕ ਵਿੱਚ, ਅੱਖ ਝਮਕਣ ਦੇ ਸਮੇਂ ਵਿੱਚ ਹੀ ਕੁਦਰਤ ਦੇ ਅਨੇਕਾਂ ਰੂਪ ਬਣ ਜਾਂਦੇ ਨੇ, ਬਣਾ ਦਿੰਦਾ ਅਕਾਲ ਪੁਰਖ ਵਾਹਿਗੁਰੂ। ਜਿਸ ਨੂੰ ਲਾਏ ਸੱਚ ਤਿਸੇ ਉਧਾਰਦਾ।
ਜਿਸ ਮਨੁੱਖ ਨੂੰ ਉਹ ਸੱਚ ਵਿੱਚ ਜੋੜਦਾ ਹੈ, ਉਸ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਜਿਸ ਦੇ ਹੋਵੇ ਬਲ ਸੋ ਕਦੇ ਨਾ ਹਾਰਦਾ। ਜਿਹਦੇ ਪ੍ਰਭੂ ਪਰਮਾਤਮਾ ਵੱਲ ਹੋਵੇ, ਉਹ ਕਦੇ ਹਾਰਦਾ ਵੀ ਹੈ ਨਹੀਂ। ਦਸ਼ਮੇਸ਼ ਪਿਤਾ ਵੱਲ ਹੀ ਨਿਗਾਹ ਮਾਰ ਲਓ, ਕਿੰਨਾ ਕੁਝ ਹੋਇਆ। ਦਸ਼ਮੇਸ਼ ਪਿਤਾ ਦਾ ਪਰਿਵਾਰ ਵਿਖੜ ਗਿਆ, ਪਰਿਵਾਰ ਸ਼ਹੀਦ ਕੀਤਾ ਗਿਆ, ਸਭ ਕੁਛ ਆਪਣਾ ਆਪ ਕੁਰਬਾਨ ਕਰਤਾ ਪਿਤਾ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ। ਕਿਉਂਕਿ ਕਰਤਾ ਉਸ ਦੇ ਵੱਲ ਹੈ, ਪ੍ਰਭੂ ਪਰਮਾਤਮਾ ਉਸ ਦੇ ਵੱਲ ਆ, ਉਹ ਹਾਰਨ ਨਹੀਂ ਦਿੰਦਾ। ਕਿਉਂਕਿ ਉਹ ਰੱਬ ਦੇ ਪਿਆਰੇ ਉਹਦੀ ਰਜ਼ਾ ਵਿੱਚ ਰਾਜੀ ਰਹਿੰਦੇ ਨੇ, ਹਾਰਦੇ ਨਹੀਂ। ਅੱਗੇ ਮਹਾਰਾਜ ਕਹਿੰਦੇ ਨੇ, ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰ ਦਾ। ਉਸ ਪ੍ਰਭੂ ਦਾ ਦਰਬਾਰ ਸਦਾ ਅਟਲ ਹੈ, ਮੈਂ ਉਸ ਨੂੰ ਨਮਸਕਾਰ ਕਰਦਾ ਹਾਂ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ, ਕਾਮ ਕ੍ਰੋਧ ਲੋਭ ਸੋਢੀਏ, ਦੀਜੇ ਅਗਨ ਜਲਾਏ। ਦੁਬਾਰੇ ਪੰਕਤੀ ਬੋਲਦਾ ਜੀ। ਕਾਮ ਕ੍ਰੋਧ ਲੋਭ ਸੋਢੀਏ, ਦੀਜੇ ਅਗਨ ਜਲਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਕਾਮ ਕ੍ਰੋਧ ਲੋਭ ਆਦਿਕ ਵਿਕਾਰ ਛੱਡ ਦੇਣੇ ਚਾਹੀਦੇ ਹਨ, ਇਹਨਾਂ ਨੂੰ ਅੱਗ ਵਿੱਚ ਸਾੜ ਦਈਏ, ਮੁੜ ਕੇ ਨਾ ਤੰਗ ਕਰਨ ਸਾਨੂੰ। ਜੀਵਦਿਆਂ ਨਿਤ ਜਪੀਏ ਨਾਨਕ ਸਾਚਾ ਨਾਉ। ਕਾਮ ਕ੍ਰੋਧ ਲੋਭ ਛੋਡੀਏ, ਦੀਜੇ ਅਗਨ ਜਲਾਏ। ਤੇ ਅਗਲਾ ਬੰਦ ਮਹਾਰਾਜ ਨੇ ਦੱਸਿਆ, ਜੀਵਦਿਆਂ ਨਿਤ ਜਾਪੀਏ ਨਾਨਕ ਸਾਚਾ ਨਾਉ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਲਾ ਦੇ ਭਾਈ ਅੱਗ ਦੇ ਵਿੱਚ, ਤੇ ਪ੍ਰਭੂ ਪਰਮਾਤਮਾ ਦਾ ਜਦ ਤੱਕ ਜਿਉਂਦੇ ਹਾਂ ਪ੍ਰਭੂ ਦਾ ਸੱਚਾ ਨਾਮ ਸਦਾ ਸਿਮਰਦੇ ਰਹੀਏ। ਕਿਉਂਕਿ ਇੱਕ ਮਨੁੱਖ ਹੀ ਸਿਮਰ ਸਕਦਾ, ਇਸਤਰੀ ਹੈ ਚਾਹੇ ਪੁਰਸ਼ ਆ, ਮਨੁੱਖ ਲਫ਼ਜ਼ ਸਾਂਝਾ। ਇੱਕ ਮਨੁੱਖ ਹੀ ਸਿਮਰ ਸਕਦਾ ਪ੍ਰਭੂ ਪਰਮਾਤਮਾ ਦਾ ਨਾਮ, ਬਾਕੀ ਜੀਵ ਜੰਤੂ ਨਹੀਂ। ਆਪਾਂ ਕਹਿ ਦਿੰਦੇ ਹਾਂ ਵੀ ਉਹ ਪਰਮਾਤਮਾ ਨੂੰ ਯਾਦ ਕਰਦੇ, ਬਿਲਕੁਲ ਕਰਦੇ ਨੇ। ਉਹ ਕਰਦੇ ਕਿਵੇਂ ਨੇ? ਉਹ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਰਹਿੰਦੇ ਨੇ। ਜਿਹੜੇ ਵੀ ਜਾਨਵਰ ਨੂੰ, ਕਿਸੇ ਨੂੰ ਮਾਸਾਹਾਰੀ ਬਣਾਇਆ, ਕਿਸੇ ਨੂੰ ਕੱਖ ਕੰਡੇ ਚੁਗਣ ਵਾਸਤੇ ਆ, ਕਈ ਸ਼ਾਕਾਹਾਰੀ ਆ, ਕਈ ਮਾਸਾਹਾਰੀ ਆ, ਕਈ ਘਾਹ ਪੱਠਾ ਖਾਣ ਵਾਲੇ ਆ ਪਸ਼ੂ, ਕਈ ਜੀਵ ਕੰਕਰ ਚੁਗਣ ਵਾਲੇ ਨੇ, ਕਈ ਮਾਸ ਖਾਣ ਵਾਲੇ ਨੇ। ਮਨੁੱਖ, ਤੈਨੂੰ ਇੱਕ ਬਹੁਤ ਹੀ ਸੁੰਦਰ ਸਰੀਰ ਦਿੱਤਾ ਪ੍ਰਮਾਤਮਾ ਨੇ, ਤੂੰ ਉਸ ਦੇ ਗੁਣ ਗਾ ਸਕਦਾ, ਆਪਣੀ ਮਰਜ਼ੀ ਨਾਲ ਆਪਣੇ ਕਰਮ ਕਰ ਸਕਦਾ, ਆਪਦਾ ਖਾਣਾ ਪੀਣਾ ਆਪਦੀ ਮਰਜ਼ੀ ਨਾਲ ਖਾ ਸਕਦਾ, ਕਿਹੜਾ ਚੰਗਾ ਮਾੜਾ। ਪਰ ਮਨੁੱਖ ਮੇਰੇ ਹਿਸਾਬ ਨਾਲ ਤਾਂ ਵੇਖਦਾ ਹੀ ਨਹੀਂ ਵੀ ਚੰਗਾ ਕੀ ਹੈ ਤੇ ਮਾੜਾ ਕੀ ਆ। ਜਿਹੜਾ ਕੁਛ ਡਿੱਕੇ ਆ ਗਿਆ ਤੁੰਨੀ ਜਾਂਦਾ ਮੂੰਹ 'ਚ।
ਪਸ਼ੂ ਫੇਰ ਵੀ ਮਾੜੀ ਬੂਟੀ ਨੂੰ ਨੱਕ ਲਾ ਕੇ ਛੱਡ ਦਿੰਦਾ ਸੁੰਘ ਕੇ। ਆ ਸੁੱਖਾ ਜਿਹਨੂੰ ਕਹਿੰਦੇ ਆ, ਸੁੱਖ ਨਿਧਾਨ ਜਿਹਨੂੰ ਕਹਿੰਦੇ ਆ, ਲੈ ਗ ਪਸ਼ੂ ਮੂਹਰੇ ਸਿੱਟ ਦਿਓ, ਸੁੰਘ ਕੇ ਹਟ ਜਾਂਦਾ, ਉਹਨੂੰ ਪਤਾ ਵੀ ਇਹ ਮੇਰੇ ਖਾਣ ਵਾਲੀ ਬੂਟੀ ਨਹੀਂ ਹੈ। ਬੰਦਾ ਖਾਈ ਜਾਂਦਾ, ਫਿਰ ਦੁੱਖ ਵੀ ਪਾਉਂਦਾ। ਚਲੋ ਮਹਾਰਾਜ ਕਹਿੰਦੇ ਜੀਵਦਿਆਂ ਜੀਵਦਿਆਂ ਨਿਤ ਜਪੀਏ ਨਾਨਕ ਸਾਚਾ ਨਾਉ। ਮਹਾਰਾਜ ਕਹਿੰਦੇ ਜਦ ਤੱਕ ਜਿਉਂਦਾ ਹਾਂ ਪ੍ਰਭੂ ਦਾ ਸੱਚਾ ਨਾਮ ਸਦਾ ਸਿਮਰਦੇ ਰਹੀਏ। ਮਹੱਲਾ ਪੰਜਵਾਂ। ਫੇਰ ਕੀ ਹੋਏਗਾ? ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ। ਪ੍ਰਭੂ ਦਾ ਨਾਮ ਸਿਮਰਨ ਸਿਮਰ ਸਿਮਰ ਕੇ ਸਾਰੇ ਫਲ ਹਾਸਲ ਹੋ ਜਾਂਦੇ ਹਨ। ਭਾਵ ਜਗਤ ਵਾਲੀਆਂ ਸਾਰੀਆਂ ਵਾਸ਼ਨਾ ਮੁੱਕ ਜਾਂਦੀਆਂ ਹਨ, ਜਿਹੜੀਆਂ ਵਿਕਾਰੀ ਵਾਸ਼ਨਾਵਾਂ, ਵਿਕਾਰੀ ਵਾਸ਼ਨਾ ਵੀ ਖਤਮ ਹੋ ਜਾਂਦੀ ਹੈ। ਆਸਾਂ ਚਵੈਸੀਆਂ ਤੋਂ ਆਸਾਂ ਚੁਆਇਸਾਂ ਤੋਂ ਵੀ ਮਨੁੱਖ ਆਜ਼ਾਦ ਹੋ ਜਾਂਦਾ। ਫਿਰ ਆਸਾਂ ਵਿੱਚ ਬੱਝਿਆ ਹੋਇਆ ਨਹੀਂ ਉਧਰ ਨੂੰ ਤੁਰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਤੇ ਉਹਦੇ ਕਾਰਜ ਆਪੇ ਹੋਏ ਜਾਂਦੇ ਨੇ। ਨਾਨਕ ਨਾਮ ਅਰਾਧਿਆ ਗੁਰ ਪੂਰੇ ਦੀਆ ਮਿਲਾਏ। ਮਹਾਰਾਜ ਕਹਿੰਦੇ ਨਾ, ਹੇ ਨਾਨਕ, ਜਿਸ ਮਨੁੱਖ ਨੇ ਪੂਰੇ ਗੁਰੂ ਦੀ ਰਾਹੀਂ ਪ੍ਰਭੂ ਦਾ ਨਾਮ ਸਿਮਰਿਆ ਹੈ, ਗੁਰੂ ਨੇ ਉਸ ਨੂੰ ਪ੍ਰਭੂ ਨਾਲ ਮਿਲਾ ਦਿੱਤਾ। ਇਹੀ ਵੱਡੀ ਗੱਲ ਆ, ਜੇ ਜੀਵ ਆਤਮਾ ਪ੍ਰਮਾਤਮਾ ਦੇ ਨਾਲ ਮਿਲ ਜੇ ਤਾਂ ਹੋਰ ਲੈਣਾ ਕੀ ਆ ਮਨੁੱਖ ਨੇ ਇੱਥੋਂ। ਠੀਕ ਆ, ਸੁੱਖ ਸਹੂਲਤਾਂ ਤਾਂ ਪ੍ਰਮਾਤਮਾ ਨੇ ਦਿੱਤੀਆਂ ਹੀ ਨੇ। ਸੋਹਣਾ ਸੁੰਦਰ ਸਰੀਰ ਦਿੱਤਾ, ਅੱਖਾਂ ਦੇਖਣ ਵਾਸਤੇ ਦਿੱਤੀਆਂ, ਕੰਨ ਸੁਣਨ ਵਾਸਤੇ ਦਿੱਤੇ ਆ, ਜੀਭਾਂ ਬੋਲਣ ਵਾਸਤੇ ਦਿੱਤੀ ਹੈ, ਕੱਪੜੇ ਪਹਿਨਣ ਵਾਸਤੇ ਦਿੱਤੇ ਨੇ, ਘਰ ਸੋਹਣੇ ਰਹਿਣ ਵਾਸਤੇ ਦਿੱਤੇ ਨੇ। ਕਿੰਨੀਆਂ ਸੁੱਖ ਸਹੂਲਤਾਂ, ਆਕਸੀਜਨ ਤੈਨੂੰ ਬਿਨ ਮੰਗੀ ਦੇਈ ਜਾਂਦਾ। ਕੋਈ ਚੀਜ਼ ਆਪਾਂ ਨੇ ਮੰਗੀ ਮਿਲਦੀ ਹੈ? ਆਪਣੇ ਆਪ ਦੇਈ ਜਾਂਦਾ ਪਰਮਾਤਮਾ। ਆਕਸੀਜਨ ਆਪਣੇ ਆਪ ਦੇਈ ਜਾਂਦਾ, ਪਾਣੀ ਦਾ ਖਜ਼ਾਨਾ ਆਪਣੇ ਆਪ ਦੇਈ ਜਾਂਦਾ। ਆ ਟੈਂਪਰੇਚਰ ਆ ਜਿਹੜਾ, ਤਾਪਮਾਨ ਜਿਹੜਾ ਆਪਾਂ ਕਹਿੰਦੇ ਬੁਖਾਰ ਅਠਾਨਵੇਂ ਨੜਿਨਵੇਂ ਹੁੰਦਾ, ਪੂਰਾ ਰਹਿੰਦਾ, ਜਿੰਨੀ ਮਰਜ਼ੀ ਠੰਡ ਹੋਵੇ ਚਾਹੇ ਗਰਮੀ ਹੋਵੇ। ਜਦੋਂ ਵਾਧਾ ਘਟਦਾ ਉਹ ਫਿਰ ਸਾਡੇ ਆਪ ਦੇ ਕਰਮ ਹੁੰਦੇ ਨੇ। ਚੰਗਾ ਮਾੜਾ ਖਾਧਾ ਪੀਤਾ, ਸਾਡੇ ਸਰੀਰ ਦਾ ਸਿਸਟਮ ਬਦਲ ਗਿਆ, ਵਿਗੜ ਗਿਆ ਤੇ ਮਨੁੱਖ ਢਿੱਲਾ ਹੋ ਜਾਂਦਾ। ਪਰ ਪ੍ਰਭੂ ਪਰਮਾਤਮਾ ਦਾ ਪੂਰਾ ਪੂਰਾ ਦੇ ਰਿਹਾ ਨਾ ਸਭ ਕੁਛ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾ ਸਦਾ ਹੀ ਮਹਾਰਾਜ ਕਹਿੰਦੇ। ਪੌੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ, ਉਹ ਜਗਤ ਵਿੱਚ ਰਹਿੰਦਾ ਹੋਇਆ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੈ। ਉਹ ਮੋਹ ਮਾਇਆ ਦੇ ਬੰਧਨਾਂ ਵਿੱਚ ਨਹੀਂ ਫਸਦਾ ਮਨੁੱਖ, ਜਿਹਦੇ ਤੇ ਕਿਰਪਾ ਹੋ ਜਾਂਦੀ ਹੈ, ਨਾਮ ਬਾਣੀ ਨਾਲ ਜੁੜ ਜਾਂਦਾ, ਜਿਹੜਾ ਬਖਸ਼ਿਸ਼ ਕਰਦਾ ਨਾ।
ਮਹਾਰਾਜ ਦੀ ਪੰਕਤੀ ਆਉਂਦੀ ਹੈ ਇੱਕ, ਖਲ ਮੂਰਖ ਕੋ ਪੰਡਤ ਕਰਬੋ ਪੰਡਤ ਤੇ ਮੁਗਦਾਰੀ, ਨਾਰੀ ਸੇ ਉਹ ਪੁਰਖ ਕਰਾਵੇ ਪੁਰਖਨ ਤੇ ਉਹ ਨਾਰੀ। ਟਿੱਬਿਆਂ ਵਿੱਚ ਖੂਹ ਬਣਾ ਦਿੰਦਾ ਤੇ ਖੂਹਾਂ ਵਿੱਚ ਟਿੱਬੇ ਖੜ੍ਹੇ ਕਰ ਦਿੰਦਾ। ਇਸ ਤਰ੍ਹਾਂ ਮੈਂ ਪੰਕਤੀ ਪੂਰੀ ਨਹੀਂ ਬੋਲ ਸਕਿਆ, ਡਿਸਕ ਤੇ ਚੜ੍ਹੀ ਨਹੀਂ ਪੂਰੀ ਪੰਕਤੀ। ਇਸ ਤਰ੍ਹਾਂ ਹੀ ਪੰਕਤੀ ਆ ਵੀ ਪਹਾੜਾਂ ਨੂੰ ਖੂਹਾਂ ਦੇ ਰੂਪ ਵਿੱਚ ਬਦਲ ਦਿੰਦਾ ਤੇ ਖੂਹਾਂ ਨੂੰ ਪਹਾੜਾਂ ਦੇ ਰੂਪ ਵਿੱਚ ਬਦਲ ਦਿੰਦਾ। ਰੰਕ ਨੂੰ ਰਾਜਾ ਬਣਾ ਦਿੰਦਾ ਤੇ ਰਾਜੇ ਨੂੰ ਕੰਗਾਲ ਬਣਾ ਦਿੰਦਾ। ਮੂਰਖ ਨੂੰ ਪੰਡਤ ਬਣਾ ਦਿੰਦਾ, ਵਿਦਵਾਨ ਬਣਾ ਦਿੰਦਾ ਮੂਰਖ ਨੂੰ। ਜਿਹੜਾ ਜਬਲੀਆਂ ਛੱਡਦੇ ਸੀ ਉਹਨਾਂ ਨੂੰ ਬਾਣੀ ਪੜ੍ਹਨ ਸੁਣਨ ਲਾ ਲੈਂਦਾ। ਤੇ ਵਿਦਵਾਨਾਂ ਨੂੰ ਮੂਰਖ ਵੀ ਬਣਾ ਦਿੰਦਾ। ਜਿਹੜਾ ਨਾਰੀ ਤੋਂ ਪੁਰਖ ਪੈਦਾ ਕਰ ਦਿੰਦਾ ਤੇ ਪੁਰਖ ਤੋਂ ਨਾਰੀ ਪੈਦਾ ਕਰ ਦਿੰਦਾ। ਨਾਰੀ ਤੋਂ ਹੀ ਪੁੱਤਰ ਵੀ, ਮਨੁੱਖ ਵੀ ਜਨਮ ਲੈਂਦਾ ਤੇ ਔਰਤ ਵੀ ਜਨਮ ਲੈਂਦੀ ਆ, ਇਸਤਰੀ ਤੋਂ ਹੀ ਲੈਂਦੀ ਆ ਨਾ। ਤੇ ਉੱਧਰਲਾ ਪਾਸਾ ਦੇਖਾਂਗੇ, ਉਹ ਮਨੁੱਖ ਹੀ ਹੈ ਜਿਹਦੇ ਮਨੁੱਖ ਇਸਤਰੀ ਪੁਰਸ਼ ਦੇ ਮੇਲ ਮਿਲਾਪ ਤੋਂ ਧੀ ਵੀ ਪੈਦਾ ਹੁੰਦੀ ਹੈ, ਪੁੱਤਰ ਵੀ ਪੈਦਾ ਹੁੰਦਾ। ਇਹ ਇਹ ਭਾਵ ਆ ਇਹਦਾ ਅਸਲ ਵਿੱਚ। ਨਾਰੀ ਤੇ ਉਹ ਪੁਰਖ ਕਰਾਵੇ, ਪੁਰਖਨ ਤੇ ਉਹ ਨਾਰੀ। ਭਾਵ ਅਰਥ ਇਹ ਆ ਵੀ ਮਾਤਾ ਪਿਤਾ ਦੇ ਸੰਯੋਗ ਤੋਂ ਧੀ ਵੀ ਪੈਦਾ ਹੁੰਦੀ ਹੈ ਤੇ ਪੁੱਤਰ ਵੀ ਪੈਦਾ ਹੁੰਦਾ। ਅੱਗੇ ਮਹਾਰਾਜ ਦੱਸਦੇ ਨੇ ਪੌੜੀ ਵਾਲੀ ਪੰਕਤੀ 'ਚ, ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ। ਜਿਸ ਮਨੁੱਖ ਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ, ਉਹ ਜਗਤ ਵਿੱਚ ਰਹਿੰਦਾ ਹੋਇਆ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਰਹਿੰਦਾ ਹੈ, ਮੋਹ ਮਾਇਆ ਵਿੱਚ ਨਹੀਂ ਫਸਦਾ। ਮਨੁੱਖ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਮਹਾਰਾਜ ਕਹਿੰਦੇ ਫਿਰ ਅਗਲੀ ਪੰਕਤੀ 'ਚ ਉਸ ਦੀ ਬਿਪਤਾ ਦੂਰ ਹੋ ਜਾਂਦੀ ਹੈ, ਉਸ ਦੇ ਫਿਕਰ ਮਿਟ ਜਾਂਦੇ ਹਨ। ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ, ਪ੍ਰਭੂ ਪਰਮਾਤਮਾ ਦਾ ਨਾਮ ਸਾਨੂੰ ਬਿਪਤਾ ਤੋਂ ਵੀ ਬਚਾਉਂਦਾ ਹੈ। ਜਿੱਥੇ ਸਾਨੂੰ ਸੁੱਖ ਸਹੂਲਤਾਂ ਦਿੰਦਾ ਨਾ, ਉੱਥੇ ਸਾਨੂੰ ਬਿਪਤਾ ਤੋਂ ਵੀ ਬਚਾਉਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ।
ਉਸ ਪ੍ਰਭੂ ਪਰਮਾਤਮਾ ਦਾ ਗੁਰਬਾਣੀ ਰਾਹੀਂ ਦਰਸ਼ਨ ਕਰਕੇ ਸਾਰਾ ਜਗਤ ਨਿਹਾਲ ਹੋ ਜਾਂਦਾ ਹੈ। ਨਿਹਾਲ ਦਾ ਮਤਲਬ ਖੁਸ਼ ਹੋ ਜਾਂਦਾ। ਜਨ ਕੇ ਸੰਗ ਨਿਹਾਲ ਪਾਪਾ ਮੈਲ ਧੋਏ। ਮਹਾਰਾਜ ਕਹਿੰਦੇ ਉਸ ਜਨ ਦੀ ਸੰਗਤ ਵਿੱਚ ਪਾਪਾਂ ਦੀ ਮੈਲ ਧੋ ਕੇ ਨਿਹਾਲ ਹੁੰਦਾ ਹੈ। ਗੁਰੂ ਦੀ ਸੰਗਤ ਵਿੱਚ ਗੁਰੂ ਦਾ ਗਿਆਨ ਲੈ ਕੇ ਆਪਣੀ ਮਾੜੀ ਬਿਰਤੀ ਨੂੰ ਦੂਰ ਕਰ ਲੈਂਦਾ। ਮਾੜੀ ਬਿਰਤੀ ਨੂੰ ਹੀ ਪਾਪ ਕਿਹਾ। ਇਹ ਪਾਪਾਂ ਦੀ ਮੈਲ ਇਹੀ ਆ ਜਿਹੜੀ ਸਾਨੂੰ ਵਿਕਾਰਾਂ ਦੀ ਮੈਲ ਲੱਗੀ ਆ ਮਨ ਨੂੰ, ਈਰਖਾ ਦੀ, ਜੈਲਸ, ਮਾੜਾ ਸੋਚਣਾ, ਚੁਗਲੀ, ਨਿੰਦਿਆ, ਵਿਸ਼ੇ ਵਿਕਾਰ, ਇਹ ਮੈਲ ਲੱਗੀ ਆ ਮਨ ਨੂੰ। ਇਹ ਜਦੋਂ ਗੁਰੂ ਦਾ ਸ਼ਬਦ ਸਾਡੇ ਅੰਦਰ ਪ੍ਰਵੇਸ਼ ਕਰਦਾ, ਹਿਰਦੇ ਘਰ ਵਿੱਚ ਵੱਸਦਾ, ਤੇ ਉਹ ਈਰਖਾ ਦਵੈਤ ਸਾਰੀ ਦੂਰ ਹੋ ਜਾਂਦੀ ਹੈ, ਨਿੰਦਿਆ ਚੁਗਲੀ ਨਿਕਲ ਜਾਂਦੀ ਹੈ, ਐਨ ਸੱਚਾ ਸੁੱਚਾ ਜੀਵਨ ਹੋ ਜਾਂਦਾ। ਫਿਰ ਬੁਰੇ ਦਾ ਵੀ ਭਲਾ ਕਰਨ ਵਾਲਾ ਹੋ ਜਾਂਦਾ ਬੰਦਾ, ਜਦੋਂ ਗੁਰੂ ਦੀ ਗੱਲ ਸੁਣਦਾ, ਸਮਝਦਾ। ਗੁਰਬਾਣੀ 'ਚ ਪੰਕਤੀਆਂ ਇਹ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਸਭ ਕਿਸ ਪੱਲੇ ਪਾਏ। ਜੇ ਬੁਰੇ ਦਾ ਵੀ ਤੂੰ ਭਲਾ ਸੋਚਣ ਲੱਗ ਗਿਆ ਨਾ, ਤੇ ਗੁੱਸਾ ਨਾ ਆਇਆ ਤੈਨੂੰ ਬੁਰੇ ਕੰਮਾਂ ਵਾਲੇ ਤੇ ਵੀ, ਜੇ ਤੇਰੇ ਮਨ ਨੇ ਗੁੱਸਾ ਨਾ ਹੰਢਾਇਆ ਤਾਂ ਤੇਰੀ ਦੇਹੀ ਨੂੰ ਰੋਗ ਨਹੀਂ ਲੱਗੂਗਾ ਕਿਸੇ ਵੀ ਕਿਸਮ ਦਾ। ਇਹ ਬਾਹਰੀ ਗੱਲ ਵੀ ਆ, ਡਾਕਟਰ ਵੀ ਇਹੀ ਕਹਿੰਦੇ ਆ, ਭਾਈ ਚਿੰਤਾ ਛੱਡ ਦੇ, ਹਰਖ ਹੁਰਖ ਜਿਹਾ ਛੱਡ ਦੇ, ਆਹ ਕ੍ਰੋਧ ਜਿਹਾ ਛੱਡ ਦੇ, ਤੂੰ ਠੀਕ ਹੋ ਜਾਣਾ। ਕਈ ਕ੍ਰੋਧੀ ਬੰਦੇ ਵੀ ਤੜਫਦੇ ਰਹਿੰਦੇ ਨੇ, ਵਿਕਾਰੀਆਂ ਨੇ ਤਾਂ ਤੜਫਣਾ ਹੀ ਆ, ਕ੍ਰੋਧੀ ਵੀ ਤੜਫਦੇ ਨੇ। ਆਪਦੇ ਕ੍ਰੋਧ ਦੇ ਵਿੱਚ ਹੀ ਇਹਨੇ ਐਂ ਕਾਹਤੋਂ ਕਹਿਤਾ, ਐਂ ਕਾਹਤੋਂ ਕਰਤਾ, ਸਾਰਾ ਦਿਨ ਕ੍ਰੋਧ 'ਚ ਹੀ ਸੜਦਾ ਰਹਿੰਦਾ, ਫਿਰ ਉਹ ਸਰੀਰਕ ਬਿਮਾਰੀਆਂ ਵੀ ਚਿੰਬੜਦੀਆਂ ਫਿਰ। ਇਸੇ ਕਰਕੇ ਹੀ ਗੁਰਬਾਣੀ ਨੂੰ ਜੇ ਸਮਝੇ, ਗੁਰਬਾਣੀ 'ਚ ਸਭ ਕੁਛ ਲਿਖਿਆ ਜੀ, ਹਰ ਗੱਲ ਦਾ ਜਵਾਬ ਆ ਗੁਰਬਾਣੀ ਵਿੱਚ। ਭਗਤ ਸਾਹਿਬ ਜੀ ਕਹਿੰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਸਭ ਕਿਸ ਪੱਲੇ ਪਾਏ। ਸਾਰਾ ਕੁਛ ਹੀ ਤੈਨੂੰ ਪ੍ਰਾਪਤ ਹੋ ਜਾਣਾ, ਦੇਹੀ ਨੂੰ ਰੋਗ ਨਹੀਂ ਲੱਗਣਾ। ਸਰੀਰ ਤੰਦਰੁਸਤ ਆ ਤਾਂ ਸਾਰਾ ਜਹਾਨ ਹੀ ਤੰਦਰੁਸਤ ਲੱਗਦਾ। ਜੇ ਸਰੀਰ ਨੂੰ ਤਕਲੀਫ ਹੋਵੇ ਨਾ ਮਾੜੀ ਮੋਟੀ ਕੋਈ, ਤਾਂ ਘਰ ਦੇ ਵਿੱਚ ਜੀਵ ਨਹੀਂ ਚੰਗੇ ਲੱਗਦੇ। ਆਪਾਂ ਕਹਿ ਦਿੰਦੇ ਹਾਂ ਜੇ ਕੋਈ ਤਕਲੀਫ ਹੋਵੇ ਬਸ ਤੁਸੀਂ ਮੈਨੂੰ ਬੁਲਾਓ ਨਾ, ਸ਼ਾਂਤ ਰਹੋ, ਰੌਲਾ ਨਾ ਕਰਿਓ। ਜੇ ਮਨ ਚੜ੍ਹਦੀ ਕਲਾ 'ਚ ਆ, ਸਰੀਰ ਤੰਦਰੁਸਤ ਆ, ਮਨ ਚੜ੍ਹਦੀ ਕਲਾ 'ਚ ਆ, ਫਿਰ ਸਾਰੀਆਂ ਹੀ ਖੁਸ਼ੀਆਂ ਚੰਗੀਆਂ ਲੱਗਦੀਆਂ। ਅੱਗੇ ਮਹਾਰਾਜ ਨੇ ਦੱਸਿਆ, ਅੰਮ੍ਰਿਤ ਸਾਚਾ ਨਾਉ ਉਥੇ ਜਾਪੀਏ। ਪਹਿਲਾਂ ਵਾਲਾ ਬੰਦ ਫੇਰ ਪੜ੍ਹਦਾ ਜੀ, ਜਨ ਕੇ ਸੰਗ ਨਿਹਾਲ ਪਾਪਾ ਮੈਲ ਧੋਏ। ਜੇ ਗੁਰੂ ਦਾ ਸੰਗ ਕਰਾਂਗੇ ਭਾਈ, ਨਾਮ ਬਾਣੀ ਨਾਲ ਜੁੜਾਂਗੇ ਤਾਂ ਸਾਡੇ ਪਾਪਾਂ ਦੀ ਮੈਲ ਲਹਿ ਜਾਏਗੀ, ਮਨ ਅੰਦਰੋਂ ਪਵਿੱਤਰ ਹੋ ਜੂ, ਈਰਖਾ ਦਵੈਤ ਖਤਮ ਹੋ ਜੂ।
ਤੇ ਅਗਲੇ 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 ਬੰਦ ਚ ਮਹਾਰਾਜ ਨੇ ਦੱਸਤਾ, ਅੰਮ੍ਰਿਤ ਸਾਚਾ ਨਾਉ ਉਥੇ ਜਾਪੀਏ। ਮਹਾਰਾਜ ਕਹਿੰਦੇ ਉਸ ਦੀ ਸੰਗਤ ਵਿੱਚ ਅਮਰ ਕਰਨ ਵਾਲਾ ਸੱਚਾ ਨਾਮ ਸਿਮਰੀਦਾ ਹੈ। ਸਤ ਸੰਗਤ ਐਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਇੱਕੋ ਪ੍ਰਭੂ ਪਰਮਾਤਮਾ ਦਾ ਤੇ ਗੁਰੂ ਦੇ ਨਾਮ ਦਾ ਵਿਖਿਆਨ ਹੁੰਦਾ, ਵਿਚਾਰ ਹੁੰਦੀ ਆ, ਇਹੀ ਸੱਚੀ ਸੰਗਤ ਹੈ। ਲੋਕੀ ਸਮਝੀ ਫਿਰਨ ਜਿੰਨੀਆਂ ਮਰਜ਼ੀ ਸੰਗਤਾਂ, ਉਹ ਤਾਂ ਸਿਗਰਟਾਂ ਪੀਣ ਵਾਲੇ ਤੇ ਘੁੰਗਰੂ ਗਿੱਟਿਆਂ ਨੂੰ ਬੰਨ੍ਹ ਕੇ ਨੱਚਣ ਵਾਲਿਆਂ ਨੂੰ ਵੀ ਸੰਗਤ ਕਹਿੰਦੇ ਨੇ। ਨਾ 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 ਨਾ, ਮਹਾਰਾਜ ਨੇ ਲਿਖਿਆ ਗੁਰਬਾਣੀ 'ਚ, ਕਲਮ ਜਲੋ ਮਸ ਬਾਣੀਆਂ, ਕਾਗਦ ਵੀ ਜਲ ਜਾਓ। ਮਹਾਰਾਜ ਕਹਿੰਦੇ ਕਲਮ ਵੀ ਜਲ ਜੇ, ਕਾਗਜ਼ ਵੀ ਜਲ ਜੇ, ਸਾਈ ਵੀ ਜਲ ਜੇ, ਦੁਆਤ ਵੀ ਜਲ ਜੇ ਤੇ ਕਲਮ ਵੀ ਜਲ ਜੇ। ਤੇ ਮਹਾਰਾਜ ਕਹਿੰਦੇ ਲਿਖਣ ਵਾਲਾ ਵੀ ਸੜ ਜੇ, ਬਲ ਜੇ, ਸੜ ਜੇ, ਜਿਹਨੇ ਲਿਖਿਆ ਦੂਜਾ ਭਾਉ, ਜਿਹਨੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾਂ ਕੁਛ ਹੋਰ ਲਿਖਿਆ, ਗੰਦ ਮੰਦ ਲਿਖਿਆ, ਗੰਦੇ ਨਾਵਲ ਲਿਖੇ ਨੇ, ਗੰਦੇ ਗੀਤ ਲਿਖੇ ਨੇ। ਗੁਰਬਾਣੀ ਤਾਂ ਇਹ ਕਹਿੰਦੀ ਆ ਭਾਈ, ਮਨੁੱਖ ਆਪਣੀ ਮਰਜ਼ੀ ਨਾਲ ਹਰੇਕ ਥਾਂ ਨੂੰ ਸਤ ਸੰਗਤ ਬਣਾ ਲੈਂਦਾ ਵੀ ਸਤਸੰਗ ਆ ਇਹ। ਨਾ, ਸਤਸੰਗ ਇੱਕੋ ਹੀ ਆ। ਮਹਾਰਾਜ ਕਹਿੰਦੇ ਸਤ ਸੰਗਤ ਐਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਪ੍ਰਭੂ ਪਰਮਾਤਮਾ ਤੇ ਗੁਰੂ ਦੀ ਸਿਫਤ ਸਲਾਹ ਹੁੰਦੀ ਹੈ, ਉਹ ਸੱਚੀ ਸੰਗਤ ਹੈ। ਉਸ ਸੱਚੀ ਸੰਗਤ ਨੇ ਜੀਵਨ ਵੀ ਤੇਰਾ ਸੱਚਾ ਕਰ ਦੇਣਾ ਭਾਈ। ਜੁੜ ਤਾਂ ਸਹੀ ਤੂੰ। ਗੁਰੂ ਪਿਆਰ ਵਾਲਿਓ, ਧਿਆਨ ਨਾਲ ਸੁਣੋ। ਆ ਚੈਨਲ ਤੇ ਸੁਣਨ ਵਾਲੇ ਵੀਰਾਂ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਵੀ ਧਿਆਨ ਨਾਲ ਸੁਣੋ, ਗੱਲ ਸਮਝੋ। ਅੱਗੇ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਸਾਚਾ ਨਾਉ ਉਥੇ ਜਾਪੀਏ। ਪ੍ਰਭੂ ਪਰਮਾਤਮਾ ਦੀ ਭਾਈ ਹਜ਼ੂਰੀ ਦੇ ਵਿੱਚ, ਗੁਰੂ ਦੀ ਹਜ਼ੂਰੀ ਵਿੱਚ ਹੀ ਸੱਚੀ ਸੰਗਤ ਹੁੰਦੀ ਹੈ ਤੇ ਸੱਚ ਨਾਲ ਜੁੜਦਾ ਮਨੁੱਖ। ਉਸ ਦੀ ਸੰਗਤ ਵਿੱਚ ਅਮਰ ਕਰਨ ਵਾਲਾ ਸੱਚਾ ਨਾਮ ਸਿਮਰੀਦਾ ਹੈ। ਬਸ ਗੁਰੂ ਦੀ ਹਜ਼ੂਰੀ ਵਿੱਚ ਇੱਕ ਸੱਚਾ ਨਾਮ ਹੀ ਸਿਮਰੀਦਾ। ਜਿਹੜੀਆਂ ਗੱਲਾਂ ਆਪਾਂ ਕਰ ਲੈਂਦੇ ਆ, ਇਹ ਭਾਈ ਉਹ ਦੱਸਣੀ ਹੁੰਦੀ ਆ ਗੁਰੂ ਦੇ ਪਿਆਰੇ ਨੇ ਗੱਲ ਵੀ ਆਹ ਭਾਈ ਗੱਲ ਗੁਰੂ ਜੀ ਕਹਿੰਦੇ ਨੇ, ਇੱਥੋਂ ਰੁਕਣਾ ਆਪਾਂ, ਇੱਧਰ ਜੁੜਨਾ। ਜਿਹੜਾ ਨਹੀਂ ਮੰਨਦਾ ਵੀ ਅਸੀਂ ਨਹੀਂ ਮੰਨਦੇ ਗੁਰੂ ਦੇ ਗਿਆਨ ਨੂੰ, ਨਾ ਮੰਨ ਭਾਈ, ਕੋਈ ਤਲਵਾਰ ਨਹੀਂ ਧਰੀ ਤੇਰੇ ਤੇ। ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਤੂੰ ਆਪਣੀ ਮਰਜ਼ੀ ਨਾਲ ਜੀਵਨ ਜੀ ਸਕਦਾ, ਜਿੱਥੇ ਤੂੰ ਜਾਣਾ ਜਾ ਸਕਦਾ, ਜਿਹਨੂੰ ਤੂੰ ਮੰਨਣਾ ਮੰਨ ਸਕਦਾ, ਜਿਹਦੇ ਤੂੰ ਗੀਤ ਗੁਣ ਗਾਉਣੇ ਆ ਗਾ ਸਕਦਾ, ਆਜ਼ਾਦ ਆ ਤੂੰ। ਪਰ ਗੁਰੂ ਨੇ ਸਿੱਖਿਆ ਦੇਤੀ, ਗੁਰੂ ਦੇ ਸਿੱਖ ਨੇ ਗੁਰੂ ਦੀ ਗੱਲ ਦੱਸ ਦੇਣੀ ਆ ਭਾਈ, ਮੰਨਣੀ ਜਾਂ ਨਾ ਮੰਨਣੀ ਮਨੁੱਖ ਦੀ ਆਪਦੀ ਮਰਜ਼ੀ ਹੈ। ਇੱਥੇ ਝਗੜੇ ਵਾਲੀ ਕੋਈ ਗੱਲ ਨਹੀਂ ਵੀ ਝਗੜਾ ਪਾ ਲਗਿਆ, ਐਂ ਕਾਹਤੋਂ ਕਹਤਾ। ਹਾਂ, ਹੱਕ ਆ ਸਾਨੂੰ ਵੀ ਕਹਿਣ ਦਾ ਗੁਰੂ ਦੀ ਗੱਲ।
ਹਰੇਕ ਇਨਸਾਨ ਨੂੰ ਆਪਣੀ ਗੱਲ ਕਹਿਣ ਦਾ ਪੂਰਾ ਪੂਰਾ ਅਧਿਕਾਰ ਆ, ਕਹਿ ਸਕਦਾ। ਤੇ ਅਸੀਂ ਆਪਣੀ ਗੱਲ ਤਾਂ ਕਹਿੰਦੇ ਨਹੀਂ, ਅਸੀਂ ਤਾਂ ਗੁਰੂ ਦੀ ਗੱਲ ਦੱਸਦੇ ਆ ਭਾਈ। ਜੇ ਕੋਈ ਸੁਣ ਕੇ ਸਮਝ ਕੇ ਗੁਰੂ ਦੇ ਚਰਨੀਂ ਲੱਗ ਜੂ ਤਾਂ ਜੀਵਨ ਸਫਲ ਹੋ ਜਾਣਾ, ਨਹੀਂ ਤਾਂ ਫਿਰ ਜਿਹੋ ਜਿਹਾ ਆਇਆ ਉਹੋ ਜਿਹਾ ਚਲਿਆ ਗਿਆ, ਕੋਈ ਖੱਟੀ ਨਾ ਖੱਟੀ ਮਨੁੱਖੇ ਜਨਮ ਦੀ। ਅੱਗੇ ਮਹਾਰਾਜ ਦੱਸਦੇ ਨੇ, ਮਨ ਕੋ ਹੋਏ ਸੰਤੋਖ ਭੁੱਖਾ ਧਰਾਪੀਏ। ਮਹਾਰਾਜ ਕਹਿੰਦੇ ਜੇ ਗੁਰੂ ਦੀ ਸੰਗਤ ਕਰੇਗਾ ਭਾਈ, ਸੱਚੇ ਨਾਮ ਨਾਲ ਜੁੜੇਗਾ, ਤਾਂ ਤ੍ਰਿਸ਼ਨਾ ਦਾ ਮਾਰਿਆ ਬੰਦਾ ਵੀ ਉੱਥੇ ਰੱਜ ਜਾਂਦਾ ਹੈ, ਜਿਹਦੀਆਂ ਤ੍ਰਿਸ਼ਨਾ ਬੁਝਦੀਆਂ ਹੀ ਨਹੀਂ। ਆਹ ਵੀ ਹੋ ਜੇ, ਉਹ ਵੀ ਹੋ ਜੇ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਤ੍ਰਿਸ਼ਨਾ ਵੱਸ ਹੋਇਆ ਵਿਕਾਰੀ ਹੋਇਆ ਰਹਿੰਦਾ ਇਨਸਾਨ। ਤ੍ਰਿਸ਼ਨਾ ਵੱਸ ਹੋਇਆ ਹੀ ਮਾੜੇ ਕੰਮ ਕਰਦਾ, ਤ੍ਰਿਸ਼ਨਾ ਵੱਸ ਹੋਇਆ ਹੀ ਗੁਰੂ ਦਾ ਦੁਆਰਾ ਛੱਡਦਾ। ਜੇ ਇਹ ਗੁਰੂ ਦੀ ਕਿਰਪਾ ਹੋ ਜੇ, ਗੁਰੂ ਦੇ ਚਰਨੀਂ ਲੱਗ ਜੇ, ਫਿਰ ਮਹਾਰਾਜ ਕਹਿੰਦੇ ਮਨ ਕੋ ਹੋਏ ਸੰਤੋਖ ਪੂਰ ਭੁੱਖਾ ਧਰਾਪੀਏ, ਭੁੱਖਾ ਧਰਾਪੀਏ, ਭੁੱਖਾ ਰੱਜ ਜਾਂਦਾ। ਤ੍ਰਿਸ਼ਨਾ ਦਾ ਮਾਰਿਆ ਹੋਇਆ ਬੰਦਾ ਵੀ ਮਹਾਰਾਜ ਕਹਿੰਦੇ ਉੱਥੇ ਰੱਜ ਜਾਂਦਾ ਹੈ, ਉਸੇ ਦੇ ਮਨ ਨੂੰ ਸੰਤੋਖ ਆ ਜਾਂਦਾ ਹੈ, ਬਸ ਜੀਵਨ ਸੌਖਾ। ਜਦੋਂ ਬੰਦਾ ਸੰਤੋਖੀ ਹੋ ਗਿਆ ਉਦੋਂ ਸੌਖਾ ਹੀ ਹੋਏਗਾ। ਜਦੋਂ ਬੇਸੰਤੋਖਾ ਹੋ ਗਿਆ, ਵਿਕਾਰੀ ਬਿਰਤੀ ਹੋ ਗਈ, ਫਿਰ ਮਾੜੇ ਕੰਮ ਕਰਦਾ, ਫਿਰ ਰਿਸ਼ਤੇ ਵੀ ਭੁੱਲ ਜਾਂਦਾ, ਤਿਉ ਪ੍ਰੇਮ ਵੀ ਭੁੱਲ ਜਾਂਦਾ, ਫਿਰ ਗਦਾਰੀ ਕਰਦਾ ਮਨੁੱਖ, ਗਦਾਰੀ, ਮਾੜੇ ਕੰਮ ਕਰਦਾ, ਉਹ ਮਾੜੇ ਕੰਮਾਂ ਦੀ ਫਿਰ ਸਜ਼ਾ ਮਿਲਦੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਏ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ, ਉਸ ਦੇ ਮਾਇਆ ਵਾਲੇ ਬੰਧਨ ਕੱਟੇ ਜਾਂਦੇ ਹਨ। ਮਹਾਰਾਜ ਕਹਿੰਦੇ ਫਿਰ ਉਹ ਕਿਸੇ ਵੀ ਕਿਸਮ ਦੀ ਮੋਹ ਮਾਇਆ ਵਿੱਚ ਨਹੀਂ ਫਸਦਾ। ਗੁਰ ਪ੍ਰਸਾਦ ਕਿਨੇ ਬਿਰਲੇ ਹਰ ਧਨ ਖਾਟੀਏ। ਮਹਾਰਾਜ ਕਹਿੰਦੇ ਪਰ ਨਾ ਇਹ ਕਿਸੇ ਬਿਰਲੇ ਨੇ ਧਨ ਖੱਟਿਆ। ਗੁਰੂ ਦੇ ਗਿਆਨ ਦਾ, ਪ੍ਰਭੂ ਪਰਮਾਤਮਾ ਦੇ ਨਾਮ ਦੀ ਖੱਟੀ ਕਿਸੇ ਬਿਰਲੇ ਨੇ ਖੱਟੀ ਹੈ। ਨੇ ਕਹਿਣ ਨੂੰ ਤਾਂ ਹਰੇਕ ਹੀ ਸਿੱਖ ਬਣਿਆ ਫਿਰਦਾ, ਚੋਟੀ ਦਾ ਸਿੱਖ ਆ, ਸਿੱਖੀ ਸਿਧਾਂਤਾਂ ਤੇ ਮੈਂ ਚੱਲਦਾ।